ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ, ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ।
ਜਦੋਂ ਵੀ ਕੋਈ ਸ਼ਤਾਬਦੀ ਆਈ, ਪੰਜਾਬ ਸਰਕਾਰ ਕਿਸੇ ਦੀ ਵੀ ਸੀ, ਉਹਨਾਂ ਨੇ ਵੱਧ ਚੜ੍ਹ ਕੇ ਮਨਾਈ। ਅੱਜ ਇਹਨਾਂ ਨੇ ਛੁੱਟੀ ਤੱਕ ਨਹੀਂ ਕੀਤੀ, ਅੱਜ ਕੋਈ ਇੱਕ ਇਸ਼ਤਿਹਾਰ ਤੱਕ ਨਹੀਂ ਲਾ ਸਕੇ।
ਸਾਧ ਸੰਗਤ ਜੀ, ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ, ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦਣ ਸ਼ਕਤੀ ਇਕੱਠੀ ਹੋ ਗਈ, ਉਹ ਤੇ ਇਹਨਾਂ ਨੇ ਸਾਨੂੰ ਝੁਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ।
ਇਹ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਸਿੱਖਾਂ ਦੇ ਲੋਕਾਂ ਦੀ ਆ, ਪੰਜਾਬੀਆਂ ਦੀ ਸਰਕਾਰ ਆ, ਜਿਹੜੀ ਐਸ ਪਵਿੱਤਰ ਧਰਤੀ ਦੇ ਉੱਤੇ ਸ਼ਤਾਬਦੀ 450 ਸਾਲਾਂ ਮਨਾ ਹੋ ਰਹੀ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। 20 ਦਿਨ ਹੋ ਗਏ ਬਹੀਰਾਂ ਘੱਤ ਕੇ ਲੋਕਾਂ ਨੂੰ ਆਉਂਦਿਆਂ ਨੂੰ, ਤੇ ਪੰਜਾਬ ਦੇ ਜਿਹੜੀ ਸਰਕਾਰ ਆ, ਇਹਦੇ ਕੰਨ ਅੱਜ ਬੋਲੇ ਬੈਠੇ ਆ।
ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਹੈ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ। ਔਰ ਇਹ ਗੱਲ ਜਾਣਦੀਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਨੂੰ ਪੁੱਟਿਆ, ਉਹ ਸਾਨੂੰ ਪੁੱਟਦਿਆਂ ਦੇਰ ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ। ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ।
ਇਸ ਧਰਤੀ ਦੇ ਉੱਤੇ ਤੁਸੀਂ ਜੇ ਇੰਨਾ ਵੀ ਨਹੀਂ ਕਰ ਸਕਦੇ, ਫਿਰ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ।
ਕਿ ਹਰ ਸਰਕਾਰ ਨੇ, ਚਾਹੇ ਉਹ ਅਕਾਲੀ ਸਰਕਾਰ ਸੀ, ਚਾਹੇ ਉਹ ਕਾਂਗਰਸ ਸਰਕਾਰ ਸੀ, ਇਹਨਾਂ ਸ਼ਤਾਬਦੀਆਂ ਸਮੇਂ ਹਰ ਸਰਕਾਰ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ। ਔਰ ਇੱਥੋਂ ਤੱਕ ਜਦੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਧਰਤੀ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਿਆਈ ਪੁਰਬ ਮਨਾਇਆ ਗਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਮਨਾਇਆ ਗਿਆ, ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਉਸ 2008 ਦੇ ਵਿੱਚ ਮਨਾਈਆਂ ਸ਼ਤਾਬਦੀਆਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਔਰ ਕਰੋੜਾਂ ਰੁਪਈਆ ਨਾਂਦੇੜ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਖਰਚ ਕੀਤਾ। ਤੇ ਪਿੱਛੇ ਜਿਹੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ 300 ਸਾਲਾ ਮਨਾਇਆ ਹੈ, 350 ਸਾਲਾ ਮਨਾਇਆ ਜਦੋਂ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ, ਆ ਪਟਨਾ ਸਾਹਿਬ ਤੋਂ ਉੱਥੋਂ ਦੇ ਗ੍ਰੰਥੀ ਸਾਹਿਬ ਖੜੋਤੇ ਨੇ ਸਰਦਾਰ ਗੁਰਦਿਆਲ ਸਿੰਘ ਜੀ, ਉੱਥੋਂ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਪਟਨਾ ਸਾਹਿਬ ਜਦੋਂ ਸ਼ਤਾਬਦੀ ਮਨਾਈ ਗਈ ਹੈ ਤੇ ਇੰਨਾ ਪੈਸਾ ਖਰਚ ਕੀਤਾ, ਇੰਨਾ ਪੈਸਾ ਖਰਚ ਕੀਤਾ ਔਰ ਹਰ ਪ੍ਰਕਾਰ ਦਾ ਤਖਤ ਸਾਹਿਬ ਨੂੰ ਸਹਿਯੋਗ ਦਿੱਤਾ ਔਰ ਦੁਨੀਆ ਭਰ ਦੇ ਸਿੱਖਾਂ ਦਾ ਦਿਲ ਜਿੱਤਿਆ। ਔਰ ਪਹਿਲੀ ਵੇਰ ਇਸ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਸਮੇਂ ਇਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸ਼ਤਾਬਦੀ ਮਨਾਈ ਗਈ। ਇਥੋਂ ਦੇ ਸ਼ਤਾਬਦੀ ਦੇ ਇੰਚਾਰਜ ਰਿਆੜ ਸਾਹਿਬ, ਮੈਂ ਉਹਨਾਂ ਨੂੰ ਪੁੱਛਿਆ ਜੀ ਇੱਥੇ ਸਰਕਾਰ ਨੇ ਕੁਝ ਕੀਤਾ ਹੈ? ਕੋਈ ਸੜਕ ਚੌੜੀ ਕੀਤੀ ਹੋਵੇ, ਕੋਈ ਐਸੀ ਇਮਾਰਤ ਬਣਾਈ ਹੋਵੇ, ਯਾਦਗਾਰੀ ਇਮਾਰਤ ਜਿਹੜੀ ਯਾਦ ਦਿਵਾਵੇ ਕਿ 450 ਸਾਲ ਜਦੋਂ ਸ਼ਤਾਬਦੀ ਮਨਾਈ ਗਈ ਸੀ ਉਸ ਵਕਤ ਬਣੀ ਸੀ? ਕਹਿੰਦੇ ਜੀ ਕੁਝ ਨਹੀਂ ਕੀਤਾ। ਬੜਾ ਦਿਲ ਦੁਖਦਾ ਹੈ ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੋਵੇ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ, ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ, ਬਾਬਾ ਜੀ ਚਾਹੀਦਾ ਕੁਝ, ਸਤਿਗੁਰੂ ਜੀ ਚਾਹੀਦਾ ਕੁਝ? ਮਹਾਰਾਜ ਨੇ ਕਿਹਾ ਹੋਵੇ ਨਹੀਂ ਭਾਈ, ਸਭ ਕੁਝ ਹੈ ਪਰਮੇਸ਼ਵਰ ਦਾ ਦਿੱਤਾ। ਔਰ ਜਿਸ ਨਗਰੀ ਦੇ ਵਿੱਚ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਪੁੱਛਿਆ ਹੋਵੇ ਆ ਕੇ ਕਿ ਇੱਥੇ ਜ਼ਰੂਰਤ ਤਾਂ ਨਹੀਂ ਕਿਸੇ ਗੱਲ ਦੀ, ਐਡੀਆਂ ਵੱਡੀਆਂ ਸੇਵਾਵਾਂ ਚੱਲਦੀਆਂ ਨੇ, ਲੰਗਰ ਚੱਲਦੀਆਂ ਨੇ, ਉਸ ਨਗਰੀ ਦੇ ਵਿੱਚ ਸ਼ਤਾਬਦੀ ਮਨਾਈ ਗਈ, ਸਰਕਾਰ ਨੇ ਪੁੱਛਿਆ ਨਹੀਂ ਹੈ। ਬੜਾ ਮਨ ਦੁਖੀ ਹੋਇਆ, ਬੜਾ ਦਿਲ ਦੁਖੀ ਹੋਇਆ। ਸ਼ਾਇਦ ਉਹ ਇਹ ਸੋਚਦੇ ਹੋਣਗੇ ਵੀ ਸਿੱਖ ਕਿਹੜਾ ਹੁਣ ਇਕਜੁੱਟ ਨੇ, ਸਿੱਖਾਂ ਦੇ ਕੋਲ ਕੀ ਹੈ ਹੁਣ? ਕੋਈ ਕਿਸੇ ਡੇਰੇ ਤੁਰਿਆ ਫਿਰਦਾ ਹੈ, ਕੋਈ ਕਿਸੇ ਮਜ਼ਾਰ ਤੁਰਿਆ ਫਿਰਦਾ ਹੈ, ਕੋਈ ਕਿਸੇ ਸਮਾਧ ਤੁਰਿਆ ਫਿਰਦਾ ਹੈ, ਕੋਈ ਕਿਸੇ ਪਖੰਡਵਾਦ ਦੇ ਚੱਕਰ ਦੇ ਵਿੱਚ ਕਿਤੇ ਹੋਰ ਤੁਰਿਆ ਫਿਰਦਾ ਹੈ, ਇਹ ਵੰਡੇ ਹੋਏ ਨੇ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਣੀ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਜੀਆਂ ਦੀ ਸਥਾਪਨਾ ਕੀਤੀ ਸੀ ਤੇ ਉਸ ਵੇਲੇ ਭਾਰਤ ਦੇ 22 ਸੂਬੇ ਸੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਜੀਆਂ ਦੀ ਸਥਾਪਨਾ ਕੀਤੀ। ਇਸ ਤੋਂ ਇਲਾਵਾ ਪੀੜ੍ਹੇ ਮੂਹੜੇ ਸਥਾਪਿਤ ਕੀਤੇ। ਉਹਨਾਂ ਦਾ ਮੁੱਖ ਜਿਹੜਾ ਸੀ ਮੰਤਵ ਜਿਹੜਾ ਸੀ ਨਾ ਇਹਨਾਂ ਦੇ ਪਿੱਛੇ, ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨਾ ਸੀ। ਅੱਜ ਸਿੱਖ ਸ਼ਕਤੀ ਬਹੁਤ ਵੱਡੀ ਤਾਕਤ ਰੱਖਦੀ ਹੈ, ਪਰ ਫਰਕ ਸਿਰਫ ਇੰਨਾ ਹੈ ਕਿ ਇਹ ਸ਼ਕਤੀ ਬਿਖਰੀ ਹੋਈ ਹੈ, ਬਿਖਰੀ ਹੋਈ ਹੈ। ਅੱਜ ਸਾਡੀਆਂ ਮੰਗਾਂ ਵੱਲ ਪ੍ਰਧਾਨ ਜੀ ਨੇ ਇੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ, ਬੰਦੀ ਸਿੰਘਾਂ ਦੀਆਂ ਵੀ ਗੱਲਾਂ ਕੀਤੀਆਂ ਨੇ, ਸਰਕਾਰ ਦੀ ਅਣਗਹਿਲੀ, ਸਰਕਾਰ ਦੇ ਅਣਗੌਲੇਪਣ ਦੀਆਂ ਵੀ ਗੱਲਾਂ ਕੀਤੀਆਂ ਨੇ, ਪਰ ਮੈਂ ਸਮਝਦਾ ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ। ਸਾਧ ਸੰਗਤ ਜੀ, ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ, ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦਣ ਸ਼ਕਤੀ ਇਕੱਠੀ ਹੋ ਗਈ ਉਹਦੇ ਇਹਨਾਂ ਨੇ ਸਾਨੂੰ ਝੁਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ।
ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਹੈ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ। ਔਰ ਇਹ ਗੱਲ ਜਾਣਦੀਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਨੂੰ ਪੁੱਟਿਆ, ਉਹ ਸਾਨੂੰ ਪੁੱਟਦਿਆਂ ਦੇਰ ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ। ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ। ਸਾਨੂੰ ਧੜਿਆਂ 'ਚ ਵੰਡਣ ਲਈ, ਸਾਨੂੰ ਜਥੇਬੰਦੀਆਂ 'ਚ ਵੰਡਣ ਲਈ, ਸਾਨੂੰ ਧਾਰਮਿਕ ਮੌਤ ਮਾਰਨ ਦੇ ਲਈ ਡੇਰਾਵਾਦ ਦਾ ਪ੍ਰਸਾਰ ਕੀਤਾ ਜਾ ਰਿਹਾ ਹੈ। ਸਾਨੂੰ ਰਾਜਨੀਤਿਕ ਮੌਤ ਮਾਰਨ ਦੇ ਲਈ ਸ਼ੜਯੰਤਰ ਰਚੇ ਜਾ ਰਹੇ ਨੇ। ਸਾਨੂੰ ਆਰਥਿਕ ਮੌਤ ਮਾਰਨ ਦੇ ਲਈ ਸਾਡੇ ਸਾਧਨ ਖੋਹੇ ਜਾ ਰਹੇ ਨੇ ਔਰ ਸਾਨੂੰ ਜਿਹੜਾ ਹੈ ਸਮਾਜਿਕ ਤੌਰ ਦੇ ਉੱਤੇ ਮਾਰਨ ਵਾਸਤੇ ਵੀ ਨਸ਼ਿਆਂ ਦਾ ਪਸਾਰ ਜਿਹੜਾ ਇਸ ਧਰਤੀ ਦੇ ਉੱਤੇ ਖੂਬ ਪਸਾਰਿਆ ਜਾ ਰਿਹਾ ਹੈ। ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ ਸਾਨੂੰ, ਜਗ੍ਹਾ ਜਗ੍ਹਾ ਡੇਰੇ ਸਥਾਪਿਤ ਕਰਕੇ ਰਾਜਨੀਤਿਕ ਹੋਂਦ ਨੂੰ ਸਾਡੀ ਨੂੰ ਸਮਾਪਤ ਕਰ ਦਿੱਤਾ ਗਿਆ ਹੈ। ਸਮਾਜਿਕ ਸ਼ਕਤੀ ਸਾਡੀ ਖੀਣ ਕਰ ਦਿੱਤੀ ਗਈ ਹੈ ਔਰ ਆਰਥਿਕ ਤੌਰ ਤੇ ਵੀ ਅਸੀਂ ਜਿਹੜੇ ਆ ਬਹੁਤ ਪੇਤਲੇ ਪੈ ਚੁੱਕੇ ਹਾਂ। ਜ਼ਮੀਨਾਂ ਸਾਡੀਆਂ ਜਿਹੜੀਆਂ ਨੇ ਕਾਰਪੋਰੇਟ ਵੱਲੋਂ ਖਰੀਦੀਆਂ ਜਾ ਰਹੀਆਂ ਨੇ ਬੜੇ ਮਹਿੰਗੇ ਮਹਿੰਗੇ ਭਾਅ ਦੇ ਉੱਤੇ ਔਰ ਅਸੀਂ ਬੇਜ਼ਮੀਨੇ ਹੋ ਰਹੇ ਹਾਂ ਤੇ ਜਿਹੜੇ ਪਹਿਲੋਂ ਬੇਜ਼ਮੀਨੇ ਨੇ ਉਹ ਹੋਰ ਜ਼ਿਆਦਾ ਜਿਹੜਾ ਹੈ ਉਹ ਕਮਜ਼ੋਰ ਹੋ ਰਹੇ ਨੇ। ਸਾਡਾ ਜਿਹੜਾ ਮਜ਼ਦੂਰ ਵਰਗ ਹੈ ਉਹ ਹੋਰ ਜ਼ਿਆਦਾ ਕਮਜ਼ੋਰ ਹੋ ਰਿਹਾ ਹੈ। ਇਸ ਕਰਕੇ ਸਾਧ ਸੰਗਤ ਜੀ, ਅੱਜ ਸ਼ਤਾਬਦੀ ਦੇ ਮੌਕੇ, ਬਹੁਤਾ ਲੰਬਾ ਸਮਾਂ ਨਹੀਂ ਹੈ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਸ ਘਰ ਦੇ ਵਿੱਚ ਪ੍ਰਣ ਕਰਕੇ ਜਾਈਏ ਕਿ ਅਸੀਂ ਇਕੱਠਿਆਂ ਰਹਿਣਾ ਹੈ। ਸਾਨੂੰ ਇਕੱਠਿਆਂ ਕਰਨ ਵਾਸਤੇ ਸਤਿਗੁਰਾਂ ਨੇ ਪਲੇਟਫਾਰਮ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ। ਸਾਨੂੰ ਜੁੜਨ ਵਾਸਤੇ ਗੁਰਬਾਣੀ ਦਾ ਫਲਸਫਾ ਦਿੱਤਾ ਹੈ। ਬਾਣੀ ਨਾਲ ਜੁੜੀਏ, ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਥੱਲੇ, ਝੰਡੇ ਥੱਲੇ ਅਸੀਂ ਇਕੱਠੇ ਹੋਈਏ। ਜਿੰਨੇ ਮਰਜ਼ੀ ਸਾਡੇ 'ਚ ਰਾਜਨੀਤਿਕ ਵਖਰੇਵੇਂ ਹੋਣ, ਜਿੰਨੇ ਮਰਜ਼ੀ ਸਾਡੇ 'ਚ ਵਖਰੇਵੇਂ ਹੋਣ, ਪਰ ਜਿੱਥੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਆ ਜੇ, ਜਿੱਥੇ ਗੱਲ ਪੰਥ ਦੀ ਆ ਜੇ, ਜਿੱਥੇ ਗੱਲ ਤਖਤਾਂ ਦੀ ਆ ਜੇ, ਜਿੱਥੇ ਗੱਲ ਮਰਿਆਦਾ ਦੀ ਆ ਜੇ, ਜਿੱਥੇ ਗੱਲ ਪਰੰਪਰਾਵਾਂ ਦੀ ਆ ਜੇ ਔਰ ਜਿੱਥੇ ਗੱਲ ਸਿੱਖ ਵਿਰਸੇ ਦੀ ਆ ਜੇ, ਉੱਥੇ ਸਾਨੂੰ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਉੱਥੇ ਕੋਈ ਪਾਰਟੀ ਨਾ ਦੇਖਿਆ ਕਰੋ, ਕੋਈ ਧੜਾ ਨਾ ਦੇਖਿਆ ਕਰੋ, ਕੋਈ ਜਥੇਬੰਦੀ ਨਾ ਦੇਖਿਆ ਕਰੋ। ਉੱਥੇ ਸਿਰਫ ਤੇ ਸਿਰਫ ਇੱਕ ਝੰਡੇ ਥੱਲੇ ਇਕੱਠੇ ਹੋਈਏ ਤਾਂ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਕਮਜ਼ੋਰ ਨਹੀਂ ਹੋਏ ਹੈ ਔਰ ਇੰਨਾ ਕਮਜ਼ੋਰ ਸਮਝਣ ਦੀ ਸਿੱਖਾਂ ਨੂੰ ਗਲਤੀ ਨਾ ਕਰੇ। ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਬੈਠੇ ਹਾਂ, ਅਸੀਂ ਅੱਜ ਵੀ ਮਜ਼ਬੂਤ ਹਾਂ, ਅੱਜ ਵੀ ਅਸੀਂ ਜਿਹੜਾ ਹੈ ਉਹ ਬਹੁਤ ਵੱਡੀ ਤਾਕਤ ਰੱਖਦੇ ਹਾਂ। ਫਰਕ ਸਿਰਫ ਇੰਨਾ ਹੈ ਕਿ ਸਾਨੂੰ ਆਪਸ ਦੇ ਵਿੱਚ ਜੁੜ ਕੇ ਉਸ ਸ਼ਕਤੀ ਨੂੰ ਇਕੱਠਿਆਂ ਕਰਨ ਦੀ ਵੱਡੀ ਜ਼ਰੂਰਤ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸਮਾਗਮ ਨੂੰ ਜਿਹੜਾ ਕਾਮਯਾਬ ਕਰਨ ਵਾਸਤੇ ਬਹੁਤ ਜਿਹੜਾ ਹੈ ਉਹ ਆਪਣਾ ਜ਼ੋਰ ਲਗਾਇਆ। ਔਰ ਰਿਆੜ ਸਾਹਿਬ ਨੇ ਦੱਸਿਆ ਕਿ ਇੱਕ SDM ਸਾਹਿਬ ਨੇ ਜ਼ਰੂਰ ਸਹਿਯੋਗ ਦਿੱਤਾ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ। ਉਹ ਜ਼ਰੂਰ ਇਸ ਸ਼ਤਾਬਦੀ ਦੇ ਮੌਕੇ ਉੱਤੇ ਕਾਰਜਸ਼ੀਲ ਰਹੇ ਨੇ ਔਰ ਜਿਹੜਾ ਵੀ ਗੁਰੂ ਘਰ ਨੂੰ ਸਹਿਯੋਗ ਦਿੰਦਾ ਹੈ, ਅਸੀਂ ਅਕਿਰਤ ਘਣ ਨਹੀਂ ਹੈ ਕਿ ਉਹਦਾ ਧੰਨਵਾਦ ਨਾ ਕਰੀਏ, ਅਸੀਂ ਉਹਦਾ ਧੰਨਵਾਦ ਵੀ ਜ਼ਰੂਰ ਕਰਾਂਗੇ ਜਿਹਨੇ ਵੀ ਇਸ ਸ਼ਤਾਬਦੀ ਦੇ ਮੌਕੇ ਦੇ ਉੱਤੇ ਖਾਲਸਾ ਪੰਥ ਨੂੰ ਸਹਿਯੋਗ ਦਿੱਤਾ ਹੈ। ਬਹੁਤ ਬਹੁਤ ਧੰਨਵਾਦ।
ਮੈਂ ਧਾਰਮਿਕ ਤੌਰ ਤੇ ਨਹੀਂ ਬੋਲਣਾ, ਮੈਂ ਦੋ ਚਾਰ ਮੁੱਦੇ ਜਿਹੜੇ ਤਪਦੇ ਆ, ਕਿਉਂਕਿ ਆਪਾਂ ਸਟੇਜਾਂ ਤੇ ਸਾਰੇ ਸਾਂਝੇ ਕਰਨੇ, ਸਿੱਖ ਕੌਮ ਨਾਲ ਸੰਬੰਧਿਤ ਆ। ਮੈਂ ਕਹਿਣਾ ਚਾਹੁੰਦਾ ਕਿ ਇਸ ਧਰਤੀ ਤੇ ਅਕਾਲੀ ਦਲ ਦੀ ਸਰਕਾਰ ਵੀ ਬਣੀ, ਇਸ ਧਰਤੀ ਤੇ ਕਾਂਗਰਸ ਦੀ ਵੀ ਸਰਕਾਰ ਬਣੀ। ਆ ਜਿਹੜੀ ਅੱਜ ਸਰਕਾਰ ਬਣੀ ਆ, ਸ਼ਰਮ ਨਹੀਂ ਆਉਂਦੀ, ਸਾਨੂੰ ਸ਼ਰਮ ਮਹਿਸੂਸ ਹੋਣ ਲੱਗੀ। ਜਦੋਂ ਵੀ ਕੋਈ ਸ਼ਤਾਬਦੀ ਆਈ, ਪੰਜਾਬ ਸਰਕਾਰ ਕਿਸੇ ਦੀ ਵੀ ਸੀ, ਉਹਨਾਂ ਨੇ ਵੱਧ ਚੜ੍ਹ ਕੇ ਮਨਾਈ। ਅੱਜ ਇਹਨਾਂ ਨੇ ਛੁੱਟੀ ਤੱਕ ਨਹੀਂ ਕੀਤੀ, ਅੱਜ ਕੋਈ ਇੱਕ ਇਸ਼ਤਿਹਾਰ ਤੱਕ ਨਹੀਂ ਲਾ ਸਕੇ। ਅੱਜ ਇਹ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਸਿੱਖਾਂ ਦੇ ਲੋਕਾਂ ਦੀ ਆ, ਪੰਜਾਬੀਆਂ ਦੀ ਸਰਕਾਰ ਆ, ਜਿਹੜੀ ਐਸ ਪਵਿੱਤਰ ਧਰਤੀ ਦੇ ਉੱਤੇ ਸ਼ਤਾਬਦੀ 450 ਸਾਲਾਂ ਮਨਾ ਹੋ ਰਹੀ ਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। 20 ਦਿਨ ਹੋ ਗਏ ਬਹੀਰਾਂ ਘੱਤ ਕੇ ਲੋਕਾਂ ਨੂੰ ਆਉਂਦਿਆਂ ਨੂੰ, ਤੇ ਪੰਜਾਬ ਦੇ ਜਿਹੜੀ ਸਰਕਾਰ ਆ, ਇਹਦੇ ਕੰਨ ਅੱਜ ਬੋਲੇ ਬੈਠੇ ਆ। ਮੈਂ ਸਮਝਦਾ ਬੜੀ ਵੱਡੀ ਇੱਕ ਇਹਨਾਂ ਤੋਂ ਪੰਜਾਬ ਦੇ ਲੋਕਾਂ ਨੇ ਭੁੱਲ ਕੀਤੀ, ਭੁੱਲ ਨਹੀਂ ਕਹਿ ਸਕਦੇ, ਵੋਟਾਂ ਪਾਈਆਂ ਸਾਰਿਆਂ ਨੇ। ਮੇਰਾ ਕੋਈ ਪੋਲੀਟੀਕਲ ਬੋਲਣ ਦਾ ਮਹੱਤਵ ਨਹੀਂਗਾ, ਪਰ ਧਾਰਮਿਕ ਤੌਰ ਤੇ ਮੈਂ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਸੀ, ਇਹ ਧਰਤੀ ਗੁਰਾਂ ਦੀ ਧਰਤੀ ਆ। ਇਸ ਧਰਤੀ ਦੇ ਉੱਤੇ ਤੁਸੀਂ ਜੇ ਇੰਨਾ ਵੀ ਨਹੀਂ ਕਰ ਸਕਦੇ, ਫਿਰ ਤੁਹਾਨੂੰ ਇਸ ਧਰਤੀ ਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਦੂਸਰੀ ਬੇਨਤੀ, ਮੈਂ ਤਖਤ ਪਟਨਾ ਸਾਹਿਬ ਜੀ ਦੇ ਸਾਡੇ ਸਤਿਕਾਰਯੋਗ ਬੈਠੇ ਆ, ਤਖਤ ਹਜੂਰ ਸਾਹਿਬ ਜੀ ਤੋਂ ਉਹ ਆ ਕੇ ਚਲ ਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਉੱਥੋਂ ਦਾ ਬਹੁਤ ਸੁਚੱਜਾ ਪ੍ਰਬੰਧ ਚਲਾ ਰਹੇ। ਮੈਂ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਮੇਰੀ ਗੱਲ ਨੂੰ ਦੂਜੇ ਪਾਸੇ ਨੂੰ ਨਾ ਲੈ ਜਾਇਓ। ਉਸ ਤਖਤ ਦਾ ਬਹੁਤ ਵੱਡਾ ਸਤਿਕਾਰ ਆ, ਪਰ ਧਾਰਮਿਕ ਤੌਰ ਤੇ ਇੱਕ ਮਰਿਆਦਾ ਹੁੰਦੀ ਸਾਡੀ। ਜਥੇਦਾਰ ਸਿੰਘ ਸਾਹਿਬਾਨ ਅਕਾਲ ਤਖਤ ਬੈਠੇ ਆ, ਸਿੰਘ ਸਾਹਿਬ ਸਾਡੇ ਦਮਦਮਾ ਸਾਹਿਬ ਬੈਠੇ ਆ, ਸਿੰਘ ਸਾਹਿਬ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੈਠੇ ਆ, ਸਿੰਘ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਬੈਠੇ ਆ। ਇਹ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਗੁਰੂ ਦੀ ਕਾਰ ਆ, ਗੁਰੂ ਦੀ ਇੱਕ ਸਿਰਪਾਉ ਦੀ ਬਖਸ਼ਿਸ਼ ਦੇਣ ਦਾ ਇੱਕ ਸਿਸਟਮ ਆ, ਇੱਕ ਤਰੀਕਾ ਆ।
ਮੈਂ ਨਿਮਰਤਾ ਸਹਿਤ ਦੋਨੇ ਤਖਤ ਸਾਹਿਬਾਨ ਪਟਨਾ ਸਾਹਿਬ ਪਿੱਛੇ ਮੈਂ ਉਹ ਸਾਰੀ ਸੁਣੀ ਵੀ ਕਿ ਮੀਡੀਆ ਆਇਆ, ਇੱਕ ਵੱਡਾ ਬੰਦਾ ਆਇਆ, ਮੀਡੀਆ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ, ਤਖਤ ਹਜ਼ੂਰ ਸਾਹਿਬ ਇਦਾਂ ਹੀ ਰਹਿਣਾ। ਉੱਥੋਂ ਦੀਆਂ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਜਿਹੜੇ ਲੋਕ ਪੰਜਾਬ ਨੂੰ ਕੋਹ ਕੋਹ ਕੇ ਮਾਰਦੇ ਰਹੇ, ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ ਇਸ ਧਰਤੀ ਦੇ ਉੱਤੇ, ਆਪਾਂ ਸਤਿਕਾਰ ਦਈਏ ਉਹਨਾਂ ਨੂੰ। ਠੀਕ ਹੈ, ਸਤਿਕਾਰ ਦਿਓ, ਮੈਂ ਮੁਨਕਰ ਨਹੀਂ ਹੁੰਦਾ, ਪਰ ਸਤਿਕਾਰ ਦੇਣ ਦਾ ਇੱਕ ਢੰਗ ਤਰੀਕਾ ਅਪਣਾਈਏ। ਮੈਂ ਸਿੰਘ ਸਾਹਿਬ ਤੋਂ ਖਿਮਾ ਚਾਹੁੰਦਾ, ਤਖਤ ਦੇ ਜਥੇਦਾਰ ਬੈਠੇ ਆ, ਪਰ ਮੈਂ ਬਾਬਾ ਕੁਲਵੰਤ ਸਿੰਘ ਜੀ, ਕਿਉਂਕਿ ਆਪ ਨੇ ਉੱਥੇ ਵਿਧੀ ਆ, ਉਹਨਾਂ ਦਾ ਵਿਧਾਨ ਆ, ਪੰਜ ਪਿਆਰੇ ਜਿਹੜੇ ਉਹ ਸਾਰਾ ਕਾਰਜ ਕਰਦੇ ਆ, ਪਰ ਆਪਾਂ ਕੋਈ ਮਰਿਆਦਾਵਾਂ ਰੱਖੀਏ। ਫਿਰ ਪੰਜਾਬ ਦੇ ਲੋਕ ਮੇਰੇ ਕੰਨਾਂ 'ਚ ਟੈਲੀਫੋਨ ਮਾਰਦੇ ਆ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸਿੱਖ ਮੁੱਦਿਆਂ ਤੇ ਬੋਲਦਾ ਕਿਉਂ ਨਹੀਂ? ਕਿਉਂਕਿ ਉਹ ਤਖਤ ਸਤਿਕਾਰਯੋਗ ਆ, ਉਸ ਧਰਤੀ ਤੇ ਗੁਰੂ ਸਾਹਿਬ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਇਸ ਕਰਕੇ ਮੈਂ ਅੱਜ ਨਿਮਰਤਾ ਸਹਿਤ ਇੱਥੋਂ ਬੇਨਤੀ ਕਰਨੀ ਚਾਹੁੰਦਾ, ਸ਼ਤਾਬਦੀ ਵੀ ਠੀਕ ਮਨਾ ਰਹੇ ਆ, ਸਿੱਖ ਮੁੱਦਿਆਂ ਦੀ ਗੱਲ ਵੀ ਕਰਨੀ ਆ। ਸੋ ਇਸ ਕਰਕੇ ਨਿਮਰਤਾ ਸਹਿਤ ਬੇਨਤੀ ਆ, ਉਹਨਾਂ ਪ੍ਰਬੰਧਾਂ ਦੇ ਵਿੱਚ ਜਿੱਲੇ ਕੋਈ ਵੱਡਾ ਬੰਦਾ ਆਵੇ, ਉਹਦਾ ਇੱਕ ਸਿਸਟਮ ਬਣਾਓ, ਸਿਸਟਮ ਦੇ ਵਿੱਚ ਸਿਸਟਮ ਚੱਲੇ। ਦੂਸਰੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਬੰਦੇ ਨੇ ਅੱਜ ਜਾ ਕੇ ਦਸਤਾਰਾਂ ਦੀ ਗੱਲ ਕੀਤੀ ਜਾਂ ਕਕਾਰਾਂ ਦੀ ਗੱਲ ਕੀਤੀ, ਅਸੀਂ ਉਹਦੇ ਮਦਈ ਨਹੀਂ, ਉਹਦੇ ਮੁੱਢੋਂ ਦੁਸ਼ਮਣ ਆ। ਕਾਂਗਰਸ ਸਰਕਾਰ ਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਵਿਤਕਰਾ ਕੀਤਾ, 47 ਤੋਂ ਲੈ ਕੇ ਝੂਠੇ ਵਾਅਦੇ ਕੀਤੇ। ਪਹਿਲਾਂ ਇਹ ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਵਾਅਦੇ ਕੀਤੇ, ਸਾਰਿਆਂ ਵਾਅਦਿਆਂ ਤੋਂ 47 ਤੋਂ ਬਾਅਦ ਮੁਨਕਰ ਹੋ ਗਏ। ਬੜੀ ਵੱਡੀ ਇਹ ਕਾਂਗਰਸ ਜਮਾਤ ਜਿਹੜੀ ਦੁਸ਼ਮਣ ਆ ਪੰਥ ਦੀ, 1984 ਦੇ ਵਿੱਚ ਬੜਾ ਵੱਡਾ ਘਾਣ ਪੀੜਿਆ। 1984 ਦੇ ਵਿੱਚ ਕਤਲੇਆਮ ਕੀਤਾ ਸਿੱਖਾਂ ਦਾ। ਉਹ ਅੱਜ ਜਾ ਕੇ ਗੱਲ ਕਰ ਰਿਹਾ, ਮੈਂ ਉਹਦਾ ਪੱਖ ਨਹੀਂ ਪੂਰ ਰਿਹਾ, ਮੈਂ ਉਹਦੇ ਹੱਕ ਦੀ ਗੱਲ ਜਿਹੜੀ ਵਾਜਬ ਬਣਦੀ ਆ। ਮੈਂ ਪੁੱਛਣਾ ਚਾਹੁੰਦਾ, ਜਿਹੜੇ ਉੱਥੇ ਘਿਰਾਓ ਕਰਦੇ ਆ, ਆ ਜਿਹੜੇ ਰਾਜਸਥਾਨ 'ਚ ਸਾਡੀ ਬੀਬੀ, ਦੋ ਬੀਬੀਆਂ ਗਈਆਂ, ਕੀ ਕਸੂਰ ਸੀ ਉਹਨਾਂ ਦਾ? ਜੁਡੀਸ਼ੀਅਲ ਸਰਵਿਸ ਦੇ ਵਿੱਚ ਜਾਣਾ ਸੀ, ਕਹਿੰਦੇ ਕਿਰਪਾਨ ਵੀ ਲਾਹ ਦਿਓ, ਕੜਾ ਵੀ ਲਾਹ ਦਿਓ। ਤੇ ਤੁਹਾਨੂੰ ਤਦ ਸ਼ਰਮ ਨਾ ਆਈ? ਤੁਸੀਂ ਤਦ ਨਹੀਂ ਮਹਿਸੂਸ ਕੀਤਾ ਕਿ ਕਕਾਰਾਂ ਦੀ ਬੇਇੱਜ਼ਤੀ ਹੋ ਰਹੀ ਆ? ਅੱਜ ਅਸੀਂ ਜਸਟਿਸ MS Bedi ਸਾਹਿਬ ਤੋਂ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ, ਸਾਡੇ ਮੁੱਢਲੇ ਅਧਿਕਾਰ ਆ, ਸਾਡੇ ਮੌਲਿਕ ਅਧਿਕਾਰ ਆ, ਪਰ ਮੌਲਿਕ ਅਧਿਕਾਰਾਂ ਦਾ ਵੀ ਘਾਣ ਕੀਤਾ ਜਾ ਰਿਹਾ। ਹੁਣ ਅਸੀਂ ਕੋਰਟਾਂ 'ਚ ਜਾਈਏ, ਜੇ ਤਾਂ ਅਸੀਂ ਗੁਲਾਮ ਆ ਤਾਂ ਸਾਨੂੰ ਕਹੋ ਤੁਹਾਡੇ ਤੇ ਨਾਦਰਸ਼ਾਹੀ ਫਰਮਾਨ ਆ, ਤੇ ਜੇ ਅਸੀਂ ਆਜ਼ਾਦ ਆ ਤੇ ਅਸੀਂ ਆਜ਼ਾਦੀ ਦੇ ਵਿੱਚ ਵੱਧ ਹਿੱਸਾ ਪਾਇਆ, ਤੇ ਫਿਰ ਕਕਾਰਾਂ ਦੀ ਗੱਲ ਉੱਥੇ ਜਾ ਕੇ ਕੌਣ ਕਰੂਗਾ? ਅੱਜ ਆਪਾਂ ਭੁੱਲ ਗਏ ਮਰਿਆਦਾ ਕਿਹੜੀ ਆ। ਸੋ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਆ, ਹੁਣ CBSE ਦੇ ਸਕੂਲਾਂ ਦਾ ਆਉਣਾ ਟੈਸਟ, ਕੜੇ ਸ਼ਰੇਆਮ ਲਹਾਈ ਜਾਂਦੇ, ਅਸੀਂ ਰੌਲਾ ਪਾ ਪਾ ਕੇ ਥੱਕ ਗਏ। ਕੀ ਗੱਲ, ਕੜਾ ਕੋਈ ਦੁਸ਼ਮਣ ਆ ਜਾਂ ਕੜੇ ਦਾ ਕੋਈ ਮਹੱਤਵ ਆ ਬੜਾ? ਪੰਜ ਕਕਾਰਾਂ ਦੇ ਵਿੱਚੋਂ ਸਾਡਾ ਸਿਰਮੌਰ ਇੱਕ ਆਪਣੇ ਨਿਸ਼ਾਨ ਆ।
ਤੇ ਆਪਾਂ ਫਿਰ ਉੱਥੇ ਬੋਲਦੇ ਤੱਕ ਨਹੀਂ, ਸਾਡੇ ਬੱਚੇ ਵੀ ਜਾਂਦੇ ਕੜੇ ਲਾਹ ਕੇ ਟੈਸਟ ਦੇ ਕੇ ਆ ਜਾਂਦੇ। ਮੈਂ ਇਸ ਕਰਕੇ ਕਹਿਣਾ ਚਾਹੁੰਦਾ, ਅਸੀਂ ਮਦਈ ਕੇਵਲ ਤਾਂ ਕੇਵਲ ਗੁਰਮਰਿਆਦਾ ਦੇ ਬਣੀਏ, ਅਸੀਂ ਮਦਈ ਬਣੀਏ ਜਿਹੜੀ ਸਾਡੀ ਰਹਿਤ ਮਰਿਆਦਾ ਆ। ਪਰ ਕਈ ਵਾਰੀ ਰਾਜਸੀ ਰੋਟੀਆਂ ਸੇਕਦੇ ਸੇਕਦੇ ਉਹਨਾਂ ਦੇ ਗੋਲੇ ਬਣ ਜਾਂਦੇ ਜਿਹੜੇ ਸਿੱਖੀ ਦਾ ਘਰਣ ਕਰਦੇ ਆ, ਜਿਹੜੇ ਸਿੱਖੀ ਦੇ ਦੁਸ਼ਮਣ ਬਣਦੇ ਆ। ਮੈਂ ਆ ਕਹਿਣਾ ਚਾਹੁੰਦਾ ਇਸ ਧਰਤੀ ਤੋਂ ਅੱਜ ਕਿ ਆਪ ਦੀ ਸਰਕਾਰ ਆਈ ਸੀ, ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਕੀ ਕਸੂਰ ਆ ਉਹਦਾ? ਤਿੰਨ ਵਾਰ ਪਟੀਸ਼ਨ ਗਈ ਕੇਜਰੀਵਾਲ ਦੇ ਕੋਲ, ਜਿਹੜਾ ਪੰਜਾਬ ਦਾ ਅੱਜ ਕਹਿੰਦਾ ਮੈਂ ਰਾਖਾ ਆ, ਜਿਹੜਾ ਕਹਿੰਦਾ ਮੈਨੂੰ ਵੋਟਾਂ ਪਾਓ। ਤੁਸੀਂ ਮੈਨੂੰ ਕਹੋਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਗੱਲਾਂ ਬੋਲਦਾ, ਮੇਰਾ ਵੋਟਾਂ ਨਾਲ ਕੋਈ ਤਲਕਾਤ ਨਹੀਂ ਹੈ ਵੀ ਤਲਕਾਤ ਮੇਰਾ, ਕਿਉਂਕਿ ਵੋਟਾਂ ਦੀ ਗੱਲ ਮੈਂ ਨਹੀਂ ਕਰਨੀ, ਹੋਰ ਕੌਣ ਕਰੂਗਾ? ਸਾਡਾ ਮੀਰੀ ਪੀਰੀ ਦਾ ਸਿਧਾਂਤ ਆ। ਪਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰੀ ਪਈ ਰਹੇ ਪੈਂਡਿੰਗ ਆ, ਜਦੋਂ ਸਰਕਾਰ ਬਣੀ ਤਾਂ ਕੈਂਸਲ ਕਰਕੇ ਮਾਰੀ। ਕੀ ਇਹ ਸਾਡੇ ਨਾਲ ਇਨਸਾਫ ਕਰ ਰਹੇ ਆ? ਪੰਜਾਬ ਦੇ ਲੋਕੋ ਸੋਚੋ ਕਿ ਅੱਜ ਬੰਦੀ ਸਿੰਘ ਸਾਡੇ, ਦੇਖੋ ਕਿੱਡੀ ਸ਼ਰਮਸ਼ਾਰ ਹੋਣਾ ਪੈਂਦਾ ਮੈਨੂੰ। ਅਸੀਂ ਪਿਛਲੇ ਦਿਨੀ ਭਾਈ ਬਲਵੰਤ ਸਿੰਘ ਰਾਜੋਆਣੇ ਨਾਲ ਮੁਲਾਕਾਤ ਕੀਤੀ, ਸਿੰਘ ਸਾਹਿਬ ਨੂੰ ਨਾਲ ਮੇਰੇ ਸੀ, ਇਹਨਾਂ ਨੂੰ ਵੀ ਉਹਨਾਂ ਨੇ ਆਪਣੇ ਜੋ ਬਚਨ ਬਿਲਾਸ ਇਹਨਾਂ ਨਾਲ ਸਾਂਝੇ ਕੀਤੇ ਤੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਉਹ ਮਰਸੀ ਪਟੀਸ਼ਨ, ਉਹ ਵਾਪਸ ਲੈ ਲਓ। ਸਿੰਘ ਸਾਹਿਬ ਨੇ ਕਿਹਾ ਕਿ ਜਥੇਬੰਦੀਆਂ ਆਪਣਾ ਜਿਹੜਾ ਆ ਉਹ ਪ੍ਰਤੀਕਰਮ ਦੇਣ, ਪਰ ਜਥੇਬੰਦੀਆਂ ਸੁੱਤੀਆਂ ਪਈਆਂ। ਉਹ ਵਿਚਾਰਾ 29 ਸਾਲ ਦਾ ਜੇਲ੍ਹ 'ਚ ਬੈਠਾ, ਫਾਂਸੀ ਦੀ ਚੱਕੀ ਉਡੀਕ ਰਿਹਾ, 18 ਸਾਲ ਜੇਲ੍ਹ 'ਚ ਬੈਠਾ, ਤੇ ਆਪਾਂ ਚੁੱਪ ਕਰਕੇ ਬੈਠੇ ਆ। ਕੀ ਨਿਰਣਾ ਨਹੀਂ ਕੋਈ ਕਰਾਂਗੇ? ਹੁਣ ਅਸੀਂ ਓੜਕ, ਉਹਦੀ ਭੈਣ ਵਿਚਾਰੀ ਬਿਮਾਰ ਆ, ਫੇਫੜਿਆਂ ਦੀ ਬਿਮਾਰੀ ਆ, ਤੇ ਉਹ ਵਿਚਾਰੀ ਉੱਥੇ ਟ੍ਰੀਟਮੈਂਟ ਕਰਾਉਂਦੀ ਆ। ਤੇ ਭਾਈ ਰਾਜੋਆਣਾ ਸਾਹਿਬ ਵੱਲੋਂ ਇਹ ਹੁਕਮ ਹੋਇਆ ਸੀ ਕਿ ਮੈਂ ਜਿਹੜੀ 19 ਦੇ ਵਿੱਚ ਅਸੀਂ ਮਰਸੀ ਪਟੀਸ਼ਨ ਪਾਈ ਸੀ, ਉਹਦੀ ਉਹਨੇ ਸੁਪਰੀਮ ਕੋਰਟ ਚੈਲੰਜ ਕੀਤਾ। ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋਣ ਤੋਂ ਬਾਅਦ 2022 ਦੇ ਵਿੱਚ ਸੈਂਟਰ ਸਰਕਾਰ ਨੂੰ ਹਦਾਇਤ ਕੀਤੀ ਕਿ ਤੁਸੀਂ ਇਸ ਪਟੀਸ਼ਨ ਦਾ ਫੈਸਲਾ ਕਰੋ, ਇਸ ਫਾਂਸੀ ਦਾ ਫੈਸਲਾ ਕਰੋ। ਅੱਜ 3 ਸਾਲ ਹੋ ਚੱਲੇ ਆ, ਕੋਈ ਫੈਸਲਾ ਨਹੀਂ ਹੋਇਆ। ਫਿਰ ਮਹੰਤਾਂ ਵਾਲਾ ਕੰਮ ਹੋਊਗਾ, ਸਰਕਾਰੀ ਜਥੇਦਾਰ ਆਉਣਗੇ ਫਿਰ। ਇਹ ਆਪਾਂ ਨੂੰ ਅੱਜ ਸੋਚਣਾ ਪਊਗਾ। ਇਹ ਇੱਕ ਸਵਾਲੀਆ ਚਿੰਨ੍ਹ ਆ ਕਿ ਆਪਾਂ ਕੀ ਆਉਂਦੇ ਸਮੇਂ ਦੇ ਵਿੱਚ ਐਵੇਂ ਚੁੱਪ ਕਰਕੇ ਬੈਠੇ ਰਹਿਣਾ। ਸ਼ਤਾਬਦੀ ਆ, ਗੁਰੂ ਨੂੰ ਸਮਰਪਿਤ ਆ। ਉਹ ਗੁਰੂ ਜਿਸ ਗੁਰੂ ਨੇ ਅਕਬਰ ਨੂੰ ਬਰੋਬਰ ਬਹਾ ਲਿਆ, ਜਿਸ ਅਕਬਰ ਨੇ ਕਿਹਾ ਕਿ ਦੱਸੋ ਗੁਰੂ ਸਾਹਿਬ ਜੀ ਕੋਈ ਲਾ ਦਿਆਂ, ਇਸ ਨਾਲ ਜੈਲ ਲਾ ਦਿਆਂ, ਗੁਰੂ ਸਾਹਿਬ ਕਹਿੰਦੇ ਇਹ ਗੁਰੂ ਬਖਸ਼ਿੰਦ। ਗੁਰਬਾਣੀ ਸਾਡਾ ਗੁਰੂ ਆ, ਕਿਸੇ ਸਰਕਾਰ ਦੀ ਨਹੀਂ ਮਦਦ ਦੀ ਲੋੜ, ਕਿਸੇ ਹੋਰ ਦੀ ਲੋੜ ਨਹੀਂ, ਕੇਵਲ ਤਾਂ ਕੇਵਲ ਸਾਡੀ ਅਗਵਾਈ ਗੁਰਸ਼ਬਦ ਕਰਦਾ, ਅੱਜ ਵੀ ਅਗਵਾਈ ਕਰਦਾ। ਅੱਜ ਵੀ ਗੁਰੂ ਕੇ ਸਿੱਖ ਮੌਜੂਦਾ ਸਮੇਂ ਵਿੱਚ ਵੀ ਜਿਹੜੇ ਗੁਰਬਾਣੀ ਗਾਇਨ ਕਰਦੇ ਆ, ਗੁਰਬਾਣੀ ਗਾਇਨ ਕਰਕੇ, ਸਰਵਣ ਕਰਕੇ, ਉਹ ਤੇ ਵਿਚਾਰ ਕਰਕੇ ਉਹਦੇ ਤੇ ਚੱਲਦੇ ਵੀ ਆ, ਧੰਨ ਧੰਨ ਦੇ ਯੋਗ ਆ। ਸੋ ਗੁਰੂ ਸਾਹਿਬ ਕਿਰਪਾ ਕਰਨ।
ਇੱਕ ਹੋਰ ਬਹੁਤ ਵਧੀਆ ਜਿਹੜਾ ਬਹੁਤ ਸਾਡੇ ਲਈ ਇੱਕ, ਮੈਂ ਅੱਗੇ ਪਿੱਛੇ ਇਹ ਵੀ ਗੱਲ ਕੀਤੀ ਸੀ ਕਿ ਆ ਜਿਹੜੀਆਂ ਹੇਟ ਸਪੀਚ, ਨਫ਼ਰਤੀ ਜਿਹੜੀਆਂ ਸਪੀਚਾਂ ਜਾਂ ਨਫ਼ਰਤੀ ਤੌਰ ਦੇ ਉੱਤੇ ਸਾਡੀਆਂ ਗੁਰਮਤਿ ਨੂੰ ਰਲਗੱਡ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਤੇ ਰਲਗੱਡ ਕੀਤਾ ਜਾ ਰਿਹਾ। ਮੇਰਾ ਖਿਆਲ ਜੇ ਮੈਂ ਝੂਠ ਨਹੀਂ ਬੋਲਦਾ, ਸਾਡੇ ਜਸਕਰਨ ਤੇ ਹਰਭਜਨ ਬੈਠੇ ਆ, ਅਨੇਕਾਂ ਕੰਪਲੇਂਟਾਂ ਪਾ ਪਾ ਕੇ ਥੱਕ ਗਏ ਆ ਕਿ ਇਹ ਝੂਠ ਜਿਹੜਾ ਇਹਨੂੰ ਪੱਕਾ ਕਰੋ ਕਿ ਇਹ ਤੇ ਪੱਕਾ ਬੰਦ ਹੋ ਜਾਏ। ਪਰ ਕਿਉਂਕਿ ਚਸਕੇ ਲੈ ਰਹੇ ਆ, ਸਿੱਖਾਂ ਨਾਲ ਹੋ ਰਹੀ ਆ ਨਾ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹ ਅੱਗ ਕਈ ਵਾਰੀ ਆਪਣੇ ਵੀ ਬਲ ਜਾਂਦੀ ਆ। ਸੋ ਵੀਰੋ, ਨਿਮਰਤਾ ਸਹਿਤ ਸਾਰਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਆਉਂਦਾ ਸਮਾਂ ਭਿਆਨਕ ਵੀ ਆ ਸਾਡੇ ਲਈ। ਭਿਆਨਕ ਇਸ ਕਰਕੇ ਆ, ਭਰਾ ਮਾਰੂ ਜੰਗ ਵੱਡੇ ਵੱਡੇ ਪੱਧਰ ਤੇ ਉੱਤੇ ਆ। ਆਪਾਂ ਤਖਤਾਂ ਦੀ ਪਰਵਾਹ ਛੱਡੀਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਅਗਲਾ ਹਮਲਾ ਅਕਾਲ ਤਖਤ ਤੇ ਆ। ਉਹ ਕਿਹੜੇ ਰੂਪ ਦੇ ਵਿੱਚ? ਉਹ ਸਾਡੇ ਰੂਪ ਦੇ ਵਿੱਚ ਆ, ਕਿਉਂਕਿ ਜੇ ਸਿਧਾਂਤ ਖਤਮ ਹੋ ਗਏ, ਫਿਰ ਅਕਾਲ ਤਖਤ ਜਿਹੜਾ ਆ ਉਹਦਾ ਓਡਾ ਮਹੱਤਵ ਨਹੀਂ ਰਹੂ। ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕੋਈ ਸਿੱਖ ਖੁਨਾਮੀ ਕਰੇ, ਕੁਛ ਕਰੇ, ਉਹਨੂੰ ਪ੍ਰੇਰਨਾ ਨਹੀਂ, ਉਹਨੂੰ ਇਹ ਗੱਲ ਆ ਕਿ ਆ ਕੇ ਸ਼੍ਰੀ ਅਕਾਲ ਤਖਤ ਤੇ ਨਤਮਸਤਕ ਹੋ ਜਾਏ, ਉਹ ਹਮੇਸ਼ਾ ਹੀ ਪਾਕ ਤੇ ਪਵਿੱਤਰ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਕਿਉਂਕਿ ਬੋਲਣਾ ਤਾਂ ਹੋਰ ਵੀ ਚਾਹੁੰਦਾ ਸੀ, ਪਰ ਕਿਉਂਕਿ ਲੰਮਾ ਸਮਾਂ ਹੋ ਗਿਆ, ਮੈਂ ਧੰਨਵਾਦ ਕਰਦਾ ਤਿੰਨੋਂ ਸਿੰਘ ਸਾਹਿਬਾਨ ਦਾ।